ਸਾਬਕਾ ਵਿਧਾਇਕ sheetal angural ਨੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੈਬਨਿਟ ਮੰਤਰੀ mohinder bhagat ਵਿਰੁੱਧ ਚਾਈਨਾ ਡੋਰ ਨਾਲ ਪਤੰਗ ਉਡਾਉਣ ਉੱਤੇ FIR ਦਰਜ ਕਰਨ ਲਈ ਕਿਹਾ ਹੈ। sheetal angural ਨੇ ਕਿਹਾ ਕਿ ਇੱਕ ਪਾਸੇ ਜਿੱਥੇ ਚਾਈਨਾ ਡੋਰ ਲੋਕਾਂ ਦੀ ਜਾਨ ਲੈ ਰਹੀ ਹੈ, ਪਰ ਉੱਥੇ ਹੀ ਦੂਜੇ ਪਾਸੇ ਸਰਕਾਰ ਦੇ ਮੰਤਰੀ mohinder bhagat ਖੁਦ ਚਾਈਨਾ ਡੋਰ ਨਾਲ ਪਤੰਗ ਉਡਾ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਮੈਂ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਬੇਨਤੀ ਕਰਨ ਦੇ ਲਈ ਆਇਆ ਕਿ ਤੁਸੀਂ ਇੱਕ ਮੁਹਿੰਮ Punjab ਦੇ ਵਿੱਚ Punjab ਪੁਲਿਸ ਦੇ ਅੰਡਰ ਚਲਾਈ ਹੈ ਚਾਈਨਾ ਡੋਰ ਦੇ ਖਿਲਾਫ। ਅੱਜ ਬੜੇ ਦੁਖੀ ਮਨ ਦੇ ਨਾਲ ਕਹਿ ਰਹੇ ਹਾਂ ਕਿ ਜਿੱਥੇ ਪੂਰੇ Punjab 'ਚ ਕਈ ਬੱਚਿਆਂ ਦੀ ਚਾਈਨਾ ਡੋਰ ਦੇ ਨਾਲ ਜਾਨ ਜਾ ਰਹੀ ਹੈ, ਤੁਹਾਡੇ ਹੀ ਕੈਬਨਿਟ ਦੇ ਮੰਤਰੀ, ਜਲੰਧਰ ਵੈਸਟ ਦੇ ਐਮਐਲਏ ਆਦਰਨੀय ਸ਼੍ਰੀ mohinder bhagat ਜੀ ਨੇ ਅੱਜ ਚਾਈਨਾ ਡੋਰ ਦੇ ਗੱਟੂ ਦੇ ਨਾਲ ਆਪਣੀ ਪਤੰਗ ਵਧਾ ਕੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਚੱਲ ਰਹੀ ਹੈ ਉਹਨਾਂ ਦੀ। ਉਹ ਕੀ ਦੱਸਣਾ ਚਾਹੁੰਦੇ ਆ ਕਿ ਚਾਈਨਾ ਡੋਰ ਦੇ ਨਾਲ ਬੱਚੇ ਲੋਕਾਂ ਦੇ ਹੋਰ ਮਰਨ, ਕਿ ਜਾਂ ਜਿੱਦਾਂ ਤੁਹਾਡੇ ਪੁਲਿਸ ਅੱਜ ਲੋਕਾਂ ਦੇ ਜਾ ਰਹੀ ਹੈ ਸ਼ਹਿਰਾਂ ਦੇ ਵਿੱਚ, ਅਲੱਗ-ਅਲੱਗ ਸਿਟੀਆਂ ਦੇ ਵਿੱਚ, ਅਲੱਗ-ਅਲੱਗ ਲੋਕਾਂ ਨੂੰ ਇਹ ਚੇਤਾਵਨੀ ਦੇ ਰਹੀ ਹੈ ਕਿ ਜਿਹੜੇ ਨਾਬਾਲਿਗ ਬੱਚੇ ਚਾਈਨਾ ਡੋਰ ਨੂੰ ਯੂਜ਼ ਕਰਨਗੇ, ਉਹਨਾਂ ਦੇ ਮਾਂ-ਬਾਪ ਦੇ ਉੱਤੇ FIR ਕੀਤੀ ਜਾਏਗੀ। ਤੁਸੀਂ ਇਹ ਕਹਿ ਰਹੇ ਹੋ ਕਈ ਲੋਕਾਂ ਦੇ ਉੱਤੇ ਪੁਲਿਸ ਕੋਠਿਆਂ ਤੇ ਜਾ ਕੇ ਅੱਜ ਬੱਚਿਆਂ ਦੇ ਉੱਤੇ ਪਰਚਾ ਦਰਜ ਕਰ ਰਹੀ ਹੈ, ਕਈ ਲੋਕਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਜਿਹੜੇ ਲੋਕਾਂ ਨੇ ਗਲਤ ਕੰਮ ਕੀਤਾ, ਡੋਰ ਵੇਚੀ ਹੈ। ਕਿਆ ਤੁਸੀਂ ਆਪਣੇ ਕੈਬਨਿਟ ਦੇ ਜਿਹੜਾ ਵਜ਼ੀਰ ਹੈ ਉਹਦੇ ਖਿਲਾਫ ਕਾਰਵਾਈ ਕਰੋਗੇ ਕਿ ਜਿੰਨੇ ਚਾਈਨਾ ਦੀ ਡੋਰ ਨੂੰ ਅੱਜ ਵਢਾਵਾ ਦਿੱਤਾ, ਵਢਾਵਾ ਮਤਲਬ ਉਹਨੂੰ ਸ਼ਰੇਆਮ ਸੋਸ਼ਲ ਮੀਡੀਆ ਤੇ ਪਾ ਕੇ ਉਹ ਅੱਜ ਦੱਸਣਾ ਚਾਹੁੰਦੇ ਆ ਕਿ ਚਾਈਨਾ ਡੋਰ ਵਧਾਉਣ ਵਾਲੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਸਕਦੀ? ਇਹ ਤੁਸੀਂ ਡਬਲ ਰੋਲ ਜਿਹੜਾ ਤੁਸੀਂ ਮੁੱਖ ਮੰਤਰੀ ਸਾਹਿਬ ਕਲੀਅਰ ਕਰਨਾ ਹੈ ਕਿ ਤੁਸੀਂ ਸੱਚ ਨਾਲ ਖੜੇ ਹੋ ਕਿ ਝੂਠ ਨਾਲ ਖੜੇ ਹੋ, ਕਿ ਜੋ ਸੱਚ ਤੁਹਾਡੀ Punjab ਪੁਲਿਸ ਪੂਰੇ Punjab 'ਚ ਕਰ ਰਹੀ ਹੈ, ਲੋਕਾਂ ਦੇ ਉੱਤੇ FIR ਕਰ ਰਹੀ ਹੈ, ਕਿਆ ਤੁਸੀਂ ਵੀ ਆਪਣੇ ਐਮਐਲਏ ਔਰ ਮੰਤਰੀ ਦੇ ਖਿਲਾਫ ਪਰਚਾ ਦਰਜ ਕਰੋਗੇ? ਪੂਰਾ ਜਲੰਧਰ ਔਰ Punjab ਇਹ ਦੇਖ ਰਿਹਾ ਔਰ ਤੁਹਾਡੇ ਇਸ ਇਨਸਾਫ ਦੇ ਲਈ ਵੇਟ ਕਰੇਗਾ ਔਰ ਇੰਤਜ਼ਾਰ ਕਰੇਗਾ।
ਸਾਬਕਾ ਵਿਧਾਇਕ sheetal angural ਨੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੈਬਨਿਟ ਮੰਤਰੀ mohinder bhagat ਵਿਰੁੱਧ ਚਾਈਨਾ ਡੋਰ ਨਾਲ ਪਤੰਗ ਉਡਾਉਣ ਉੱਤੇ FIR ਦਰਜ ਕਰਨ ਲਈ ਕਿਹਾ ਹੈ। sheetal angural ਨੇ ਕਿਹਾ ਕਿ ਇੱਕ ਪਾਸੇ ਜਿੱਥੇ ਚਾਈਨਾ ਡੋਰ ਲੋਕਾਂ ਦੀ ਜਾਨ ਲੈ ਰਹੀ ਹੈ, ਪਰ ਉੱਥੇ ਹੀ ਦੂਜੇ ਪਾਸੇ ਸਰਕਾਰ ਦੇ ਮੰਤਰੀ mohinder bhagat ਖੁਦ ਚਾਈਨਾ ਡੋਰ ਨਾਲ ਪਤੰਗ ਉਡਾ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਮੈਂ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਬੇਨਤੀ ਕਰਨ ਦੇ ਲਈ ਆਇਆ ਕਿ ਤੁਸੀਂ ਇੱਕ ਮੁਹਿੰਮ Punjab ਦੇ ਵਿੱਚ Punjab ਪੁਲਿਸ ਦੇ ਅੰਡਰ ਚਲਾਈ ਹੈ ਚਾਈਨਾ ਡੋਰ ਦੇ ਖਿਲਾਫ। ਅੱਜ ਬੜੇ ਦੁਖੀ ਮਨ ਦੇ ਨਾਲ ਕਹਿ ਰਹੇ ਹਾਂ ਕਿ ਜਿੱਥੇ ਪੂਰੇ Punjab 'ਚ ਕਈ ਬੱਚਿਆਂ ਦੀ ਚਾਈਨਾ ਡੋਰ ਦੇ ਨਾਲ ਜਾਨ ਜਾ ਰਹੀ ਹੈ, ਤੁਹਾਡੇ ਹੀ ਕੈਬਨਿਟ ਦੇ ਮੰਤਰੀ, ਜਲੰਧਰ ਵੈਸਟ ਦੇ ਐਮਐਲਏ ਆਦਰਨੀय ਸ਼੍ਰੀ mohinder bhagat ਜੀ ਨੇ ਅੱਜ ਚਾਈਨਾ ਡੋਰ ਦੇ ਗੱਟੂ ਦੇ ਨਾਲ ਆਪਣੀ ਪਤੰਗ ਵਧਾ ਕੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਚੱਲ ਰਹੀ ਹੈ ਉਹਨਾਂ ਦੀ। ਉਹ ਕੀ ਦੱਸਣਾ ਚਾਹੁੰਦੇ ਆ ਕਿ ਚਾਈਨਾ ਡੋਰ ਦੇ ਨਾਲ ਬੱਚੇ ਲੋਕਾਂ ਦੇ ਹੋਰ ਮਰਨ, ਕਿ ਜਾਂ ਜਿੱਦਾਂ ਤੁਹਾਡੇ ਪੁਲਿਸ ਅੱਜ ਲੋਕਾਂ ਦੇ ਜਾ ਰਹੀ ਹੈ ਸ਼ਹਿਰਾਂ ਦੇ ਵਿੱਚ, ਅਲੱਗ-ਅਲੱਗ ਸਿਟੀਆਂ ਦੇ ਵਿੱਚ, ਅਲੱਗ-ਅਲੱਗ ਲੋਕਾਂ ਨੂੰ ਇਹ ਚੇਤਾਵਨੀ ਦੇ ਰਹੀ ਹੈ ਕਿ ਜਿਹੜੇ ਨਾਬਾਲਿਗ ਬੱਚੇ ਚਾਈਨਾ ਡੋਰ ਨੂੰ ਯੂਜ਼ ਕਰਨਗੇ, ਉਹਨਾਂ ਦੇ ਮਾਂ-ਬਾਪ ਦੇ ਉੱਤੇ FIR ਕੀਤੀ ਜਾਏਗੀ। ਤੁਸੀਂ ਇਹ ਕਹਿ ਰਹੇ ਹੋ, ਕਈ ਲੋਕਾਂ ਦੇ ਉੱਤੇ ਪੁਲਿਸ ਕੋਠਿਆਂ ਤੇ ਜਾ ਕੇ ਅੱਜ ਬੱਚਿਆਂ ਦੇ ਉੱਤੇ ਪਰਚਾ ਦਰਜ ਕਰ ਰਹੀ ਹੈ। ਕਈ ਲੋਕਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਜਿਹੜੇ ਲੋਕਾਂ ਨੇ ਗਲਤ ਕੰਮ ਕੀਤਾ, ਡੋਰ ਵੇਚੀ ਹੈ। ਕਿਆ ਤੁਸੀਂ ਆਪਣੇ ਕੈਬਨਿਟ ਦੇ ਜਿਹੜਾ ਵਜ਼ੀਰ ਹੈ, ਉਹਦੇ ਖਿਲਾਫ ਕਾਰਵਾਈ ਕਰੋਗੇ ਕਿ ਜਿੰਨੇ ਚਾਈਨਾ ਦੀ ਡੋਰ ਨੂੰ ਅੱਜ ਵਢਾਵਾ ਦਿੱਤਾ, ਵਢਾਵਾ ਮਤਲਬ ਉਹਨੂੰ ਸ਼ਰੇਆਮ ਸੋਸ਼ਲ ਮੀਡੀਆ ਤੇ ਪਾ ਕੇ ਉਹ ਅੱਜ ਦੱਸਣਾ ਚਾਹੁੰਦੇ ਆ ਕਿ ਚਾਈਨਾ ਡੋਰ ਵਧਾਉਣ ਵਾਲੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਸਕਦੀ? ਇਹ ਤੁਸੀਂ ਡਬਲ ਰੋਲ ਜਿਹੜਾ ਤੁਸੀਂ ਮੁੱਖ ਮੰਤਰੀ ਸਾਹਿਬ ਕਲੀਅਰ ਕਰਨਾ ਹੈ ਕਿ ਤੁਸੀਂ ਸੱਚ ਨਾਲ ਖੜੇ ਹੋ ਕਿ ਝੂਠ ਨਾਲ ਖੜੇ ਹੋ, ਕਿ ਜੋ ਸੱਚ ਤੁਹਾਡੀ Punjab ਪੁਲਿਸ ਪੂਰੇ Punjab 'ਚ ਕਰ ਰਹੀ ਹੈ, ਲੋਕਾਂ ਦੇ ਉੱਤੇ FIR ਕਰ ਰਹੀ ਹੈ, ਕਿਆ ਤੁਸੀਂ ਵੀ ਆਪਣੇ MLA ਔਰ ਮੰਤਰੀ ਦੇ ਖਿਲਾਫ ਪਰਚਾ ਦਰਜ ਕਰੋਗੇ? ਪੂਰਾ ਜਲੰਧਰ ਔਰ Punjab ਇਹ ਦੇਖ ਰਿਹਾ ਔਰ ਤੁਹਾਡੇ ਇਸ ਇਨਸਾਫ ਦੇ ਲਈ ਵੇਟ ਕਰੇਗਾ ਔਰ ਇੰਤਜ਼ਾਰ ਕਰੇਗਾ।